ਅੱਜ ਜੀ ਭੈਣੀ ਖੱਦਰ 'ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀਂ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਹਾਂ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ। ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ। ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਭੈਣੀ ਖੱਦਰ ਦੇ ਵਿੱਚ ਬਹੁਤ ਸਾਡੇ 100 ਤੋਂ ਵੱਧ ਜਿਹੜੇ ਹੈ ਪਰਿਵਾਰ ਜਿਹੜੇ ਹੈ ਸੈਨਿਕ, ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਇੱਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਤੇ ਮਾਨਯੋਗ ਮੰਤਰੀ ਜੀ ਨੇ ਇਹ ਅਨਾਉਂਸ ਵੀ ਕੀਤਾ ਹੈ ਕਿ ਸ਼ਹੀਦ ਦੇ ਨਾਂ ਤੇ ਇੱਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ। ਅਸੀਂ ਤੁਰੰਤ ਉਸ ਤੇ ਕਾਰਵਾਈ ਕਰਾਵਾਂਗੇ। ਇਸ ਦੇ ਨਾਲ ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ, ਸਾਨੂੰ ਸਕੂਲ ਬਾਰੇ ਦੱਸਿਆ ਹੈਗਾ, ਇਹ ਬਹੁਤ ਛੋਟੀ ਛੋਟੀ ਗੱਲਾਂ, ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ, ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ। ਬਟ ਅਸੀਂ ਇਹੀ ਚਾਹੁੰਦੇ ਹਾਂ, ਮੈਂ ਤੇ ਐਸਐਸਪੀ ਸਾਹਿਬ ਇੱਥੇ ਖੜ੍ਹੇ ਹਾਂ ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ, ਇਹਦਾ ਜਿਹੜਾ ਵਿਕਾਸ ਹੋਵੇ ਤੇ ਇੱਥੇ ਦੇ ਜਿਹੜੀ ਯੁਵਾ ਪੀੜ੍ਹੀ ਆ ਉਹ ਇੰਸਪਾਇਰ ਹੋਵੇ। ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ, ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ। ਤੁਸੀਂ ਦੇਖੋ, ਇੰਨੀ ਠੰਡ 'ਚ ਖੜ੍ਹਾ ਹੋਣਾ ਮੁਸ਼ਕਿਲ ਹੈ ਤੇ ਸਾਡਾ ਸ਼ਹੀਦ ਗੁਲਮਰਗ 'ਚ ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ। ਸੋ ਜਿੰਨੇ ਵੀ ਬੱਚੇ ਆ, ਜਿਹੜੀ ਸਾਡੀ ਯੁਵਾ ਪੀੜ੍ਹੀ ਆ, ਭਵਿੱਖ ਹੈ ਸਾਡਾ, ਉਹ ਇਸ ਤੋਂ ਇੰਸਪਾਇਰ ਹੋਵੇ, ਸਾਡੇ ਦੇਸ਼ ਦੇ ਖਾਤਰ ਕੁਝ ਵੀ ਅਸੀਂ ਆਪਣੀ ਸੇਵਾ ਕਰ ਸਕੀਏ, ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇੰਸਪੀਰੇਸ਼ਨ ਹੈ। ਤੇ ਅਸੀਂ ਚਾਹਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਆ ਅਮਿਟ ਹੋਵੇ ਤੇ ਆਉਣ ਵਾਲੀ ਪੀੜ੍ਹੀਆਂ ਦੇ ਗੁਰਪ੍ਰੀਤ ਸਿੰਘ ਸ਼ਹੀਦ ਨੂੰ ਯਾਦ ਰੱਖਣ। ਧੰਨਵਾਦ।
ਅੱਜ ਅਸੀਂ ਸਾਰੇ ਹੀ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਹਨ, ਦੁੱਖ ਸਾਂਝਾ ਕਰਨ ਆਏ ਹਾਂ ਪਰਿਵਾਰ ਦੇ ਨਾਲ। ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ, ਉਹਨਾਂ ਨੂੰ ਮੈਂ ਇਹੀ ਦੱਸਿਆ ਕਿ ਸ਼ਹੀਦ ਇਕੱਲਾ ਪਰਿਵਾਰ ਦਾ ਨਹੀਂ ਹੁੰਦਾ, ਉਹ ਪੂਰੇ ਦੇਸ਼ ਦਾ ਹੁੰਦਾ, ਉਹ ਸਾਡੇ ਸਾਰਿਆਂ ਦੇ ਲਈ ਹੁੰਦਾ। ਅਸੀਂ ਵੀ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ, ਕੋਈ ਵੀ ਚੀਜ਼ ਦੀ ਲੋੜ ਹੈਗੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਇਹ ਸਾਡਾ ਫਰਜ਼ ਵੀ ਬਣਦਾ ਹੈ। ਤੇ ਅੱਜ ਕਾਫੀ ਇਹ ਦੁੱਖ ਭਰਾ ਮਾਹੌਲ ਹੈ ਕਿਉਂਕਿ ਇਹ ਅਨਫੋਰਚੂਨੇਟ ਹੈ, ਬਟ ਨਾਲ ਹੀ ਇੱਕ ਸ਼ਹੀਦ ਜਿਹੜਾ ਹੈ ਉਹ ਆਪਣੇ ਨਾਲ ਪੂਰੇ ਦੇਸ਼ ਨੂੰ, ਪੂਰੇ ਆਪਣੇ ਪਿੰਡ ਨੂੰ ਇੰਸਪਾਇਰ ਕਰਕੇ ਜਾਂਦਾ ਹੈ।
ਸਰ, ਅਸੀਂ ਬੜੇ ਇਸ ਵੇਲੇ ਸੋਗਮਈ ਟਾਈਮ ਤੇ ਖੜ੍ਹੇ ਆ। ਗੁਰਦਾਸਪੁਰ ਜ਼ਿਲ੍ਹੇ ਦੇ ਕਾਹਨੂੰਵਾਨ ਬਲਾਕ ਦਾ ਪਿੰਡ ਭੈਣੀ ਖਾਦਰ, ਜਿਹਦਾ 24 ਸਾਲਾ ਸਾਡਾ ਫੌਜੀ ਸੈਨਿਕ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਿਆ, ਉਹਦਾ ਸੰਸਕਾਰ ਕੀਤਾ। ਉਹਨਾਂ ਦੇ ਬਾਪ ਨਾਲ ਖੜ੍ਹੇ ਆ ਸਾਡੇ, ਬਹੁਤ ਬਹੁਤ ਵੱਡੇ ਬੰਦੇ, ਆਪਣੇ ਹੱਥੀਂ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ। ਔਰ ਇਹ ਪਿੰਡ ਜਿਹੜਾ, ਮੈਂ ਤਾਂ ਅੱਜ ਸੁਣ ਕੇ ਹੈਰਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ, ਉਹ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਖੜ੍ਹੇ ਆ। ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਅਸੀਂ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ, ਔਰ ਜਿਹੜਾ ਪਹਿਲੇ ਸ਼ਹੀਦ ਸੁਰਿੰਦਰ ਸਿੰਘ ਜਿਹੜਾ 2003 'ਚ ਸ਼ਹੀਦ ਹੋਇਆ ਸੀਗਾ, ਇਹ ਦੂਜਾ ਸ਼ਹੀਦ ਇਸ ਪਿੰਡ ਦਾ, ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ, ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁਣੇ ਦੇਖ ਕੇ ਜਾਂਦੇ ਹਾਂ। ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣ ਵਾਲਾ, ਉਹਨੂੰ ਵੀ ਠੀਕ ਕਰਾਂਗੇ।
ਮੈਨੂੰ ਮਾਣ ਹੈ ਆਪਣੇ ਪੁੱਤਰ ਸ਼ਹੀਦ ਤੇ।
ਫੋਨ ਤੇ ਕਦੋਂ ਗੱਲ ਹੋਈ ਸੀ?
7 ਤਰੀਕ ਦੀ।
ਕੀ ਕਹਿੰਦਾ ਸੀ?
ਕਹਿੰਦਾ ਮੈਂ ਫਰਵਰੀ ਨੂੰ ਆਉਣਾ। ਮੈਂ ਕਿਹਾ ਨਹੀਂ, ਆ ਜਾ, ਵਿਆਹ ਹੀ ਸਾਡੇ, ਆ ਜਾਓ, 7 11 ਦਾ ਵਿਆਹ ਸੀ ਤੇ ਆ ਜਾ। ਆਂਦਾ ਨਹੀਂ ਮੰਮੀ, ਮੈਂ ਫਰਵਰੀ 'ਚ ਛੁੱਟੀ ਆਉਣਾ ਹੈ।
ਉਹਦਾ ਵਿਆਹ ਦੀ ਸੁਪਨੇ ਵੀ ਸੰਜੋਏ ਜਾ ਰਹੇ ਸੀ।
ਤੇ ਵਿਆਹ ਠਾਕਾ ਲਵਾ ਕੇ ਗਿਆ ਸੀ, 25 ਅਗਸਤ ਨੂੰ ਗਿਆ ਸੀ।
ਅੱਛਾ, ਮਾਰਚ ਅਪ੍ਰੈਲ ਚ ਵਿਆਹ ਦੀ।
ਤੇ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੇ ਹਾਂ, ਪਰ ਹੁਣ ਸ਼ਹੀਦ ਹੋਣ ਕਰਕੇ ਨਹੀਂ ਕਰ ਸਕੇ।
मैं कुंवर रविंदर सिंह विक्की, महासचिव शहीद सैनिक परिवार सुरक्षा परिषद। मैं बुझी राख नहीं अमर दीप हूँ, मिट गया जो वतन पर मैं वो शहीद हूँ, मैं वो शहीद हूँ। आज सारा देश कड़कती ठंड में ठिठुर रहा है, लेकिन दूसरी ओर हमारे जांबाज़ सैनिक उन बर्फीली पहाड़ियों पर तनदेही से ड्यूटी निभाते हुए अपना सैन्य धर्म निभा रहा है। और ये जिला, जिस जिले को शहीदों की जन्मस्थली होने का मान प्राप्त है, शहादतों की उसी परंपरा को कायम रखते हुए गांव भैनी खादर का सिपाही गुरप्रीत सिंह, 18 राष्ट्रीय राइफल्स का वो बहादुर जवान, वो वीर जवान, जिन्होंने 2 दिन पहले जम्मू कश्मीर के गुलमर्ग में जो ऊंची पहाड़ियाँ, कहाँ पे कुछ इनपुट मिले थे आतंकवादियों के, उस सर्च अभियान के दौरान, उस गश्त के दौरान पहाड़ी से पैर फिसलने के कारण वो अपना बलिदान दे गया। ये योद्धा देश की भावी पीढ़ी के लिए एक रोल मॉडल का काम कर गया। और सरकार से मैं अपील करता हूँ कि इस योद्धा ने वीरता दिखाते हुए अपना बलिदान दिया है, इस गांव में उसकी एक भव्य यादगार बनाई जाए, ताकि इस गांव की आने वाली पीढ़ियां जो हैं उनके बलिदान से प्रेरणा ले सकें।